ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਕਹਿੰਦੇ, ਮਾਤਾ ਜੀ, ਜਦੋਂ ਮੈਂ ਛੋਟਾ ਹੁੰਦਾ ਸੀ ਤੇ ਪਟਨਾ ਸਾਹਿਬ ਤੁਸੀਂ ਮੈਨੂੰ ਗੌੜੀ ਬਾਵਨ ਅੱਖਰੀ, ਸੁਖਮਨੀ ਸਾਹਿਬ, ਆਪ ਜੀ ਨੂੰ ਬਾਣੀਆਂ ਕੰਠ, ਆਪ ਜੀ ਮੈਨੂੰ ਪੰਘੂੜੇ ਤੇ ਪਾ ਕੇ ਸੁਣਾਉਂਦੇ ਰਹਿੰਦੇ, ਮੈਂ ਸੁਣਦਾ ਰਹਿੰਦਾ। ਬੜੇ ਦਿਨ ਹੋ ਗਏ ਮਾਤਾ ਜੀ, ਬਾਣੀ ਨਹੀਂ ਆਪ ਜੀ ਦੇ ਮੁਖ ਤੋਂ ਸੁਣੀ, ਤੁਸੀਂ ਮੈਨੂੰ ਸੁਖਮਨੀ ਸਾਹਿਬ ਸੁਣਾਓ। ਐਵੇਂ ਲਾਡ ਨਾਲ ਕਿਹਾ ਨਾ ਜਾ ਕੇ ਪੁੱਤਰ ਨੇ, ਤੇ ਮਾਤਾ ਗੁਜਰ ਕੌਰ ਜੀ ਨੇ ਫਿਰ ਸੁਣਾਣਾ ਕੀਤਾ। ਮਾਤਾ ਗੁਜਰ ਕੌਰ ਜੀ ਬਾਵਨ ਅੱਖਰੀ ਗੌੜੀ ਬਾਵਨ ਅੱਖਰੀ ਦਾ ਵੀ ਪਾਠ ਕਰਦੇ ਸੀ। ਇਹ ਮਾਤਾ ਗੰਗਾ ਜੀ ਤੋਂ ਚੱਲਿਆ, ਕਿਉਂਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸ ਬਾਣੀ ਦੇ ਰਚਈਆ ਰਚਇਤਾ ਨੇ, ਹੈਨਾ। ਤੇ ਇਹ ਕਿਉਂ ਬਾਣੀ ਮਹਾਰਾਜ ਨੇ ਉਚਾਰੀ ਸੀ ਗੌੜੀ ਬਾਵਨ ਅੱਖਰੀ, ਜਿੱਥੇ ਅਸੀਂ ਕਹਿੰਦੇ ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਗੁਰੂਦੇਵ ਸੁਆਮੀ ਪਰਮੇਸ਼ਰਾ। ਜਦੋਂ ਸੁਖਮਨੀ ਸਾਹਿਬ ਜੀ ਦਾ ਪਾਠ ਆਉਂਦਾ ਹੈ, ਜਦੋਂ ਸਹਿਜ ਪਾਠ ਕਰਦੇ ਹਾਂ, ਤੇ ਉਸ ਤੋਂ ਪਹਿਲੇ ਗੌੜੀ ਬਾਵਨ ਅੱਖਰੀ ਆਉਂਦੀ ਹੈ। ਗੁਰੂ ਅਰਜਨ ਦੇਵ ਜੀ ਦੇ ਜਿਹੜੇ ਮਹਿਲ ਸੀ ਮਾਤਾ ਗੰਗਾ ਜੀ, ਉਹਨਾਂ ਪਾਸ ਜਦੋਂ ਸਾਰੀਆਂ ਸੰਗਤ ਦੀਆਂ ਜਿਹੜੀਆਂ ਬੀਬੀਆਂ ਸੀ ਨਾ ਇਕੱਠੀਆਂ ਹੋ ਕੇ ਗੁਰੂ ਕੇ ਮਹਿਲਾਂ ਪਾਸ ਵੀ ਜਦੋਂ ਦਰਸ਼ਨ ਕਰਨ ਗਈਆਂ, ਤੇ ਮਾਤਾ ਜੀ ਨੇ ਕੋਈ ਗਹਿਣਾ ਗੱਟਾ ਨਹੀਂ ਪਾਇਆ। ਤੇ ਜਿਵੇਂ ਆਦਤ ਹੁੰਦੀ ਹੈ ਨਾ ਬੀਬੀਆਂ ਦੀ, ਸਾਡੀ ਆਦਤ ਹੈ ਨਾ, ਸੂਟ ਬੜਾ ਸੋਹਣਾ ਪਾਇਆ ਹੈ, ਇਹ ਗਹਿਣੇ ਬੜੇ ਸੋਹਣੇ ਪਾਏ ਨੇ। ਕਹਿੰਦੇ, ਮਾਤਾ ਜੀ, ਕੋਈ ਪਦਾਰਥ ਦੀ ਕਮੀ ਤਾਂ ਨਹੀਂ ਹੈਗੀ ਘਰ, ਇੰਨਾ ਵੱਡਾ ਘਰ ਹੈ, ਤੁਸੀਂ ਕੋਈ ਗਹਿਣੇ ਨਹੀਂ ਪਾਏ, ਤੁਸੀਂ ਵੀ ਸਾਡੇ ਵਾਂਗਣ ਸੁਹਾਗਣ ਹੋ, ਅਸੀਂ ਦੇਖੋ ਗਹਿਣੇ ਪਾ ਕੇ ਕਿੰਨੀਆਂ ਸੋਹਣੀਆਂ ਲੱਗਦੀਆਂ, ਆਪਣੇ ਪਤੀ ਨੂੰ ਵੀ ਸੋਹਣੀਆਂ ਲੱਗਦੀਆਂ, ਤੁਸੀਂ ਕੋਈ ਗਹਿਣੇ ਨਹੀਂ ਪਾਏ ਮਾਤਾ ਜੀ, ਤੁਹਾਡੇ ਕੋਲ ਨਹੀਂ ਹੈ, ਘਰ ਇੰਨਾ ਵੱਡਾ ਹੈ। ਤੇ ਮਾਤਾ ਜੀ ਦੇ ਦਿਲ 'ਚ ਆ ਗਈ ਵੀ ਮੇਰੇ ਪਤੀ ਨੇ ਮੇਰੇ ਮੈਨੂੰ ਕੋਈ ਗਹਿਣੇ ਨਹੀਂ ਮਿਲੇ ਮੇਰੇ ਸਹੁਰੇ ਘਰੋਂ, ਮੈਂ ਪਾਏ ਨਹੀਂ ਹੋਏ। ਤੇ ਜਦੋਂ ਮਹਾਰਾਜ ਆਏ ਘਰ ਮਹਿਲਾਂ ਅੰਦਰ, ਤੇ ਮਾਤਾ ਜੀ ਥੋੜੇ ਉਦਾਸ, ਪੁੱਛਿਆ ਵੀ ਤੁਸੀਂ ਉਦਾਸ ਕਿਉਂ ਹੋ? ਮਹਾਰਾਜ ਨੇ ਪੁੱਛਿਆ, ਕੋਈ ਤੁਹਾਡੀ ਜਠਾਣੀ ਨੇ ਤੁਹਾਨੂੰ ਕੋਈ ਗੱਲ ਕਹੀ ਬੀਬੀ ਕਰਮੋ ਨੇ, ਪ੍ਰਿਥੀ ਚੰਦ ਜੀ ਨੇ ਕੋਈ ਗੱਲ ਕਹੀ ਹੈ? ਕਿਉਂਕਿ ਪ੍ਰਿਥੀ ਚੰਦ ਜੀ ਦੀ ਜਿਹੜੀ ਵਹੁਟੀ ਸੀ ਜਠਾਣੀ ਬੀਬੀ ਕਰਮੋ, ਉਹ ਕੋਈ ਨਾ ਕੋਈ ਕਲੇਸ਼ ਛੇੜੀ ਰੱਖਦੇ। ਕਹਿੰਦੇ, ਕੋਈ ਜਠਾਣੀ ਨੇ ਗੱਲ ਕਹੀ ਹੈ, ਕੁਝ ਹੋਇਆ ਹੈ? ਕਹਿੰਦੇ, ਨਹੀਂ ਮਹਾਰਾਜ, ਕੁਝ ਨਹੀਂ ਹੋਇਆ। ਫਿਰ ਕਿਹੜੀ ਗੱਲ ਹੈ? ਕਹਿੰਦੇ, ਅੱਜ ਸਾਰੀ ਸੰਗਤ ਆਈ ਸੀ, ਉਹ ਮੇਰੇ ਕੋਲ ਪੁੱਛਦੇ ਸੀ ਤੁਸੀਂ ਕੋਈ ਗਹਿਣਾ ਨਹੀਂ ਪਾਇਆ, ਵੀ ਇੰਨਾ ਵੱਡਾ ਘਰ ਹੈ, ਤੁਸੀਂ ਸੁਹਾਗਣ ਹੋ, ਤੁਸੀਂ ਕੋਈ ਗਹਿਣੇ ਨਹੀਂ ਪਾਏ। ਮਹਾਰਾਜ, ਤੁਸੀਂ ਮੈਨੂੰ ਕੋਈ ਗਹਿਣੇ ਦਿੱਤੇ ਹੀ ਨਹੀਂ। ਤੇ ਜਦੋਂ ਫਿਰ ਇੰਜ ਕਿਹਾ ਨਾ, ਤੇ ਫਿਰ ਮਹਾਰਾਜ ਕਹਿੰਦੇ, ਤੁਹਾਨੂੰ ਐਸਾ ਗਹਿਣਾ ਦਾਂਗੇ ਜਿਹੜਾ ਤੁਹਾਨੂੰ ਇੱਥੇ ਵੀ ਸੋਹਣਾ ਰੱਖੇਗਾ ਤੇ ਲੋਕ ਪਰਲੋਕ ਹਰ ਜਗ੍ਹਾ ਤੁਸੀਂ ਸੋਹਣੇ ਹੀ ਲੱਗੋਗੇ, ਐਸਾ ਗਹਿਣਾ ਦਾਂਗੇ। ਤੇ ਮਹਾਰਾਜ ਨੇ ਫਿਰ ਗੌੜੀ ਬਾਵਨ ਅੱਖਰੀ ਉਚਾਰੀ, ਜਿਹਦੇ ਵਿੱਚ ਸ਼ਲੋਕ ਜਿਹੜਾ ਪਹਿਲਾ ਹੈ ਨਾ, ਗੁਰਦੇਵ ਮਾਤਾ ਗੁਰਦੇਵ ਪਿਤਾ, ਇਹ ਸ਼ਲੋਕ ਫਿਰ ਅਖੀਰ 'ਚ ਵੀ ਹੈ। ਤੇ ਮਹਾਰਾਜ ਨੇ ਲਿਖਿਆ ਵੀ ਹੈ ਕਿ ਅਖੀਰ ਤੇ ਅੰਤ ਵੀ ਪੜ੍ਹਨਾ। ਕਿਉਂ? ਕਿਉਂਕਿ ਗਹਿਣੇ ਨੂੰ ਸੋਹਣੇ ਡੱਬੇ 'ਚ ਪਾ ਕੇ ਦੇਈਦਾ ਹੈ। ਮਹਾਰਾਜ ਨੇ ਡੱਬੀ ਬੰਦ ਕੀਤੀ ਜਿਹੜਾ ਜਿਹਦਾ ਕਵਰ ਉੱਪਰੋਂ ਤੇ ਥੱਲੋਂ ਇੱਕ ਜਿਹਾ ਹੈ। ਸ਼ਲੋਕ ਆਦਿ ਤੇ ਅੰਤ ਪੜ੍ਹਨਾ, ਗੁਰਦੇਵ ਮਾਤਾ ਗੁਰਦੇਵ ਪਿਤਾ। ਮਹਾਰਾਜ ਨੇ ਕਿਹਾ ਵੀ ਇਹ ਗਹਿਣਾ ਤੁਸੀਂ ਪਾਓ। ਤੇ ਫਿਰ ਮਾਤਾ ਜਿਹੜੇ ਗੰਗਾ ਜੀ ਨੇ, ਉਹਨਾਂ ਨੇ ਸਾਰੀ ਜ਼ਿੰਦਗੀ ਰੋਜ਼ ਉਹ ਗਹਿਣੇ ਪਾਏ ਨੇ। ਤੇ ਅੱਗੋਂ ਫਿਰ ਜਿਹੜੀਆਂ ਚੰਗੀਆਂ ਸੱਸਾਂ ਹੁੰਦੀਆਂ ਨੇ, ਆਪਣੀ ਨੂੰਹਾਂ ਨੂੰ ਵੀ ਦੱਸਦੀਆਂ ਨੇ ਸਾਡੇ ਘਰ ਦੀ ਕੀ ਮਰਿਆਦਾ, ਮੈਂ ਰੋਜ਼ ਕੀ ਕਰਦੀ ਹਾਂ। ਫਿਰ ਉੱਥੋਂ ਦੀ ਇਹ ਮਰਿਆਦਾ ਚੱਲੀ ਕਿ ਮਾਤਾ ਗੁਜਰ ਕੌਰ ਜੀ ਵੀ ਰੋਜ਼ ਗੌੜੀ ਬਾਵਨ ਅੱਖਰੀ ਦਾ ਪਾਠ ਕਰਦੇ।
ਪਹਿਲੀ ਇਸਤਰੀਆਂ ਸਾਰੀਆਂ ਕਰਦੀਆਂ ਸੀ, ਹੌਲੀ ਹੌਲੀ ਅਸੀਂ ਛੱਡਦੇ ਜਾ ਰਹੇ ਹਾਂ ਨਾ। ਜਿਹਨੂੰ ਗਹਿਣੇ ਪਾਉਣ ਦਾ ਸ਼ੌਂਕ ਹੈ ਨਾ, ਸੋਹਣੇ ਲੱਗਣ ਦਾ, ਕਿ ਮੈਂ ਸੋਹਣੀ ਲੱਗਾ, ਮਹਾਰਾਜ ਕਹਿੰਦੇ ਕਰੋ ਬੀਬੀਓ ਤੇ ਫਿਰ ਸਾਰੀ ਜ਼ਿੰਦਗੀ ਸੋਹਣੀਆਂ ਲੱਗੋਗੀਆਂ, ਹਰ ਥਾਂ ਬੈਠੀਆਂ ਜੱਚੋਗੀਆਂ। ਇਹ ਗਹਿਣੇ ਪਾਣੇ ਅਸੀਂ। ਗੱਲ ਅੱਗੇ ਚਲੀ ਗਈ, ਅਸੀਂ ਕਿੱਥੇ ਸੀ? ਮਹਾਰਾਜ ਦੇ।